ਕਿਰਤੀ ਕਿਸਾਨ ਯੂਨੀਅਨ ਦੀ Punjab ਦੀ ਸੂਬਾ ਕਮੇਟੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣੇ ਨੂੰ ਜਿਹੜਾ ਫੌਰੀ ਵਾਧੂ ਪਾਣੀ ਛੱਡਣ ਦਾ ਜਿਹੜਾ ਫੈਸਲਾ, ਇਸ ਫੈਸਲੇ ਦੀ ਨਿਖੇਧੀ ਕਰਦੀ ਹੈ। ਇਹ ਫੈਸਲਾ Punjab ਨਾਲ ਧੱਕੇਸ਼ਾਹੀ ਹੈ ਔਰ ਇਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਭਾਜਪਾ ਦੀਆਂ ਸਰਕਾਰਾਂ Punjab ਨਾਲ ਧੱਕੇਸ਼ਾਹੀ ਕਰ ਰਹੀਆਂ। ਇੱਕ ਸਾਈਕਲ ਹੈ ਵੰਡ 'ਚ ਪਾਣੀ ਦਾ, ਜਿਹੜਾ 26 ਮਈ ਤੋਂ 26 ਮਈ ਤੱਕ ਦਾ। ਜੋ ਤੱਥ ਸਾਹਮਣੇ ਆ ਰਹੇ ਨੇ, ਹਰਿਆਣਾ ਆਪਣੀਆਂ ਲੋੜਾਂ ਦਾ ਪਾਣੀ ਵੱਧ ਵਰਤ ਚੁੱਕਾ। ਮਾਨਵੀ ਆਧਾਰ ਤੇ ਉਹ 4000 ਕਿਊਸਕ ਪਾਣੀ ਹੋਰ ਵੀ ਲੈ ਰਿਹਾ। ਹੁਣ ਉਹਦੇ ਵੱਲੋਂ 8500 ਕਿਊਸਕ ਦੀ ਮੰਗ ਕੀਤੀ ਜਾ ਰਹੀ ਹੈ ਔਰ ਇਹ ਵੀ ਉਸ ਸਮੇਂ ਜਦੋਂ Punjab ਦੇ ਵਿੱਚ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਲਗਭਗ ਸਿਰ ਤੇ ਹੈ ਬਿਜਾਈ। Punjab ਦੇ ਖੇਤਾਂ ਨੂੰ ਨਹਿਰੀ ਪਾਣੀ ਚਾਹੀਦਾ। ਸਾਡੀਆਂ ਨਹਿਰਾਂ ਜਿਹੜੀਆਂ ਉਹ ਸੁੱਕੀਆਂ ਪਈਆਂ ਨੇ, ਉਹਨਾਂ 'ਚ ਪਾਣੀ ਨਹੀਂ ਚੱਲ ਰਿਹਾ। ਅਜਿਹੇ ਸਮੇਂ ਅਜਿਹਾ ਫੈਸਲਾ ਅਸੀਂ ਸਮਝਦੇ ਹਾਂ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੀਤਾ ਗਿਆ। ਭਾਜਪਾ Punjab ਨਾਲ ਕਿਸਾਨ ਅੰਦੋਲਨ ਦੀ ਲਗਾਤਾਰ ਕਿੜ ਕੱਢ ਰਹੀ ਹੈ ਔਰ Punjab ਨਾਲ ਧੱਕੇਸ਼ਾਹੀ ਕਰ ਰਹੀ ਹੈ।